ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦਾ ਆਪਣਾ ਵਿਸ਼ਾ ਹੈ ਪਤੀ ਅਤੇ ਪਤਨੀ ਦਾ ਰਿਸ਼ਤਾ। ਜੇ ਆਪਾਂ ਰਿਸ਼ਤਿਆਂ ਦੀ ਗੱਲ ਕਰੀਏ ਤੇ ਸਭ ਤੋਂ ਨੇੜੇ ਦਾ ਰਿਸ਼ਤਾ ਹੁੰਦਾ ਹੈ ਪਤੀ ਅਤੇ ਪਤਨੀ ਦਾ। ਪਤੀ ਅਤੇ ਪਤਨੀ ਇੱਕ ਦੂਜੇ ਦੇ ਜੀਵਨ ਸਾਥੀ ਹੁੰਦੇ ਆ। ਸਾਰਿਆਂ ਨੇ ਸਾਥ ਛੱਡ ਦੇਣਾ ਹੁੰਦਾ ਹੈ, ਸਾਰੇ ਸਾਥ ਛੱਡ ਦਿੰਦੇ ਨੇ, ਪਰ ਪਤੀ ਅਤੇ ਪਤਨੀ ਨੇ ਇੱਕ ਦੂਜੇ ਦੇ ਨਾਲ ਇਕੱਠੇ ਰਹਿਣਾ ਹੁੰਦਾ ਹੈ। ਵਿਆਹਾਂ ਦੇ ਬੰਧਨਾਂ ਤੋਂ ਬਾਅਦ ਉਹ ਗ੍ਰਹਿਸਤੀ ਜੀਵਨ ਦੇ ਵਿੱਚ ਇੱਕ ਦੂਜੇ ਦੇ ਨਾਲ ਰਹਿੰਦੇ ਆ ਅਤੇ ਇੱਕ ਦੂਜੇ ਦਾ ਸਾਥ ਦਿੰਦੇ ਆ। ਵਿਆਹ ਇਸ ਰਿਸ਼ਤੇ ਵਿੱਚ ਕੋਈ ਵੀ ਫਰਕ ਨਹੀਂ ਹੋਣਾ ਚਾਹੀਦਾ। ਬਾਕੀ ਰਿਸ਼ਤਿਆਂ ਦੇ ਵਿੱਚ ਫਰਕ ਪੈ ਸਕਦਾ, ਪਰ ਇਹ ਰਿਸ਼ਤੇ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਕਿਉਂਕਿ ਜਿਹੜੇ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਇਹਨਾਂ ਨੇ ਸਾਰੀ ਉਮਰ ਇੱਕ ਦੂਜੇ ਦਾ ਸਾਥ ਦੇਣਾ ਪੈਂਦਾ ਅਤੇ ਆਪਣਾ ਜਿਹੜਾ ਗ੍ਰਹਿਸਤੀ ਜੀਵਨ ਆ ਉਹਨੂੰ ਚਲਾਉਣਾ ਪੈਂਦਾ। ਇਹ ਰਿਸ਼ਤਾ ਇਹੋ ਜਿਹਾ ਹੁੰਦਾ ਹੈ, ਕਿਉਂਕਿ ਜਿੰਨੇ ਵੀ ਇੱਥੇ ਮਨੁੱਖ ਪੈਦਾ ਹੁੰਦੇ ਆ, ਤਕਰੀਬਨ ਸਾਰੇ ਗ੍ਰਹਿਸਤੀ ਜੀਵਨ ਅਪਣਾਉਂਦੇ ਆ ਅਤੇ ਸਾਰਿਆਂ ਨੂੰ ਗ੍ਰਹਿਸਤੀ ਜੀਵਨ ਦੇ ਵਿੱਚ ਰਹਿਣਾ ਪੈਂਦਾ। ਅਤੇ ਗ੍ਰਹਿਸਤੀ ਜੀਵਨ ਦੇ ਵਿੱਚ ਰਹਿਣ ਵਾਸਤੇ ਫਿਰ ਜਿਹੜਾ ਪਤੀ ਪਤਨੀ ਨੂੰ ਆਪਸ ਦੇ ਵਿੱਚ ਬੜੇ ਪਿਆਰ ਨਾਲ ਰਹਿਣਾ ਪੈਂਦਾ, ਆਪਸ ਵਿੱਚ ਇੱਕ ਦੂਜੇ ਦੇ ਨਾਲ ਰਾਏ ਮਸ਼ਵਰਾ ਕਰਨਾ ਪੈਂਦਾ, ਸਲਾਹ ਦੇ ਨਾਲ ਰਹਿਣਾ ਪੈਂਦਾ। ਇਹ ਬਹੁਤ ਰਿਸ਼ਤਾ ਜਿਹੜਾ ਨਾਜ਼ੁਕ ਹੁੰਦਾ। ਅਤੇ ਹੁਣ ਆਪਾਂ ਜਿਹੜੀ ਗੱਲ ਕਰਨੀ ਹੈ ਵੀ ਇਹ ਰਿਸ਼ਤਾ ਨਿਭਦਾ ਕਿਵੇਂ ਹੈ, ਇਹਨੂੰ ਨਿਭਾਉਣਾ ਕਿਵੇਂ ਹੈ, ਇਹ ਆਪਾਂ ਕੁਝ ਪੁਆਇੰਟਾਂ ਦੇ ਨਾਲ ਕਰਾਂਗੇ ਵੀ ਇਹ ਜਿਹੜਾ ਰਿਸ਼ਤਾ ਹੈ ਇਹ ਕਿਵੇਂ ਨਿਭੇਗਾ। ਸਭ ਤੋਂ ਪਹਿਲਾਂ ਨੰਬਰ 1 'ਤੇ ਜਿਹੜੇ ਪਤੀ ਅਤੇ ਪਤਨੀ ਦੇ ਵਿੱਚ ਵਿਸ਼ਵਾਸ ਹੋਣਾ ਚਾਹੀਦਾ, ਵਿਸ਼ਵਾਸ ਪਿਆਰ ਹੋਣਾ ਚਾਹੀਦਾ। ਜੇ ਇਹ ਰਿਸ਼ਤੇ ਦੇ ਵਿੱਚ ਵਿਸ਼ਵਾਸ ਹੈ, ਪਤੀ ਅਤੇ ਪਤਨੀ ਇੱਕ ਦੂਜੇ 'ਤੇ ਵਿਸ਼ਵਾਸ ਕਰਦੇ ਨੇ, ਇੱਕ ਦੂਜੇ ਨਾਲ ਪਿਆਰ ਕਰਦੇ ਨੇ, ਫਿਰ ਇਹ ਰਿਸ਼ਤਾ ਬੜਾ ਹੀ ਨਿਭਦਾ ਹੈ। ਨੰਬਰ 2 'ਤੇ ਇਹ ਰਿਸ਼ਤਾ ਬਹੁਤ ਮਜ਼ਬੂਤ ਹੋਣਾ ਚਾਹੀਦਾ ਹੈ। ਮਜ਼ਬੂਤ ਕਿਵੇਂ? ਵੀ ਜਿਵੇਂ ਪਤੀ ਨੂੰ ਕਿਸੇ ਨੇ ਪਤਨੀ ਬਾਰੇ ਥੋੜ੍ਹਾ ਬਹੁਤਾ ਗੱਲਾਂ ਬਾਤਾਂ ਕਹਿ ਤੀਆਂ, ਆਮ ਗੱਲ ਚੱਲਦੀ ਹੈ ਵੀ ਜਦੋਂ ਜਿਹੜੇ ਹੁਣ ਪਤਨੀ ਦੇ ਸੱਸ ਸਹੁਰਾ ਹੁੰਦੇ ਆ, ਉਹ ਕਿਤੇ ਥੋੜ੍ਹੀ ਬਹੁਤੀ ਗੱਲਾਂ ਬਾਤਾਂ ਕਰ ਦਿੰਦੇ ਆ ਅਤੇ ਜਾਂ ਕੋਈ ਹੋਰ ਇੱਧਰ ਉੱਧਰ ਪਤਨੀ ਕੋਲ ਗੱਲਾਂ ਕਰ ਦਿੰਦਾ, ਅਤੇ ਇਹ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਇਹ ਰਿਸ਼ਤੇ ਨੂੰ ਕਮਜ਼ੋਰ ਨਹੀਂ ਕਰਨਾ, ਇਹ ਰਿਸ਼ਤੇ ਨੂੰ ਮਜ਼ਬੂਤ ਕਰਨਾ ਅਸੀਂ। ਅਤੇ ਮਜ਼ਬੂਤ ਰਿਸ਼ਤਾ ਕਦੋਂ ਹੋਣਾ? ਜਦੋਂ ਅਸੀਂ ਕਿਸੇ ਦੀਆਂ ਗੱਲਾਂ ਨਹੀਂ ਸੁਣਾਂਗੇ। ਇਹ ਰਿਸ਼ਤਾ ਟੁੱਟਦਾ ਕਦੋਂ ਆ? ਜਦੋਂ ਆਪਾਂ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਭੜਕ ਜਾਂਦੇ ਹਾਂ। ਭੜਕਣਾ ਨਹੀਂ, ਇਹ ਰਿਸ਼ਤੇ ਨੂੰ ਮਜ਼ਬੂਤ ਕਰਨਾ। ਨੰਬਰ 3 'ਤੇ ਇਸ ਰਿਸ਼ਤੇ ਦੇ ਵਿੱਚ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ।
ਸ਼ੱਕ ਕਿਵੇਂ ਹੈ ਵੀ ਕਈ ਵਾਰੀ ਕੀ ਹੁੰਦਾ ਹੈ, ਪਤੀ ਪਤਨੀ 'ਤੇ ਸ਼ੱਕ ਕਰਦਾ ਅਤੇ ਜਿਹੜੀ ਪਤਨੀ ਹੈ ਉਹ ਪਤੀ 'ਤੇ ਸ਼ੱਕ ਕਰਦੀ ਹੈ। ਪਰ ਦੋਵਾਂ ਦੇ ਆਪਸ ਵਿੱਚ ਇਹ ਜ਼ਿੰਮੇਵਾਰੀ ਹੁੰਦੀ ਹੈ ਵੀ ਜਿਹੜਾ ਪਤੀ ਹੈ ਉਹ ਪਤਨੀ ਨੂੰ ਹੀ ਪਿਆਰ ਕਰੇ, ਹੋਰ ਕਿਸੇ ਜਾਣ ਦੀ ਲੋੜ ਨਹੀਂ। ਜਿਹੜੀ ਪਤਨੀ ਹੈ ਉਹ ਪਤੀ ਨੂੰ ਪਿਆਰ ਕਰੇ, ਆਪਸ ਵਿੱਚ ਬਹੁਤ ਗੂੜ੍ਹਾ ਪਿਆਰ ਬਣਾਵੇ, ਸ਼ੱਕ ਦਾ ਸਵਾਲ ਨਾ ਰੱਖੇ, ਕੋਈ ਸ਼ੱਕ ਵਾਲਾ ਕੰਮ ਰੱਖੇ ਨਾ, ਆਪਣਾ ਇੰਨਾ ਪਿਆਰ ਵਧਾਵੇ। ਇਸ ਨਾਲ ਫਿਰ ਜਿਹੜਾ ਰਿਸ਼ਤਾ ਇਹ ਮਜ਼ਬੂਤ ਹੁੰਦਾ ਹੈ। ਨੰਬਰ 4 'ਤੇ ਗੱਲ ਕਰਦੇ ਹਾਂ, ਪਤੀ ਅਤੇ ਜਿਹੜੀ ਪਤਨੀ ਹੈ ਉਹਨਾਂ ਦਾ ਆਪਸ ਵਿੱਚ ਬੜਾ ਸਨਮਾਨ ਹੋਣਾ ਚਾਹੀਦਾ। ਹੁਣ ਕੀ ਹੁੰਦਾ, ਪਤੀ ਜਿਹੜਾ ਹੈ ਉਹ ਤਾਂ ਚਾਹੁੰਦਾ ਵੀ ਪਤਨੀ ਮੇਰੀ ਇੱਜ਼ਤ ਕਰੇ, ਮੇਰਾ ਸਨਮਾਨ ਕਰੇ, ਮੇਰਾ ਸਤਿਕਾਰ ਕਰੇ, ਮੇਰੀ ਸੇਵਾ ਕਰੇ। ਪਰ ਜਿਹੜਾ ਪਤੀ ਹੈ ਉਹਦਾ ਵੀ ਫਰਜ਼ ਬਣਦਾ ਵੀ ਉਹ ਵੀ ਪਤਨੀ ਦਾ ਸਨਮਾਨ ਕਰੇ, ਫੇਰ ਹੀ ਰਿਸ਼ਤਾ ਨਿਭਦਾ। ਹੁਣ ਜੇ ਇਕੱਲਾ ਪਤੀ ਕਹੀ ਜਾਵੇ ਵੀ ਪਤਨੀ ਮੇਰੇ ਅੱਗੇ ਪਿੱਛੇ ਭੱਜੀ ਫਿਰੇ, ਮੈਨੂੰ ਹਰ ਪਾਸੋਂ ਕੰਮ ਕਰ ਕਰਕੇ ਦੇਵੇ, ਪਰ ਇੱਦਾਂ ਨਹੀਂ ਨਾ ਰਿਸ਼ਤਾ ਨਿਭਣਾ। ਪਤੀ ਨੂੰ ਵੀ ਚਾਹੀਦਾ ਵੀ ਪਤਨੀ ਦੇ ਨਾਲ ਆਪਣਾ ਪੂਰਾ ਸਾਥ ਦੇਵੇ, ਉਹਨੂੰ ਸਨਮਾਨ ਦੇਵੇ। ਸਨਮਾਨ ਕਿਵੇਂ ਹੈ ਕਿ ਪਤਨੀ ਨੂੰ ਹਰ ਜਿੱਥੇ ਵੀ ਕਿਤੇ ਜਾਣਾ ਉਹਨੂੰ ਇੱਜ਼ਤ ਉਨੀ ਦੇਣੀ ਚਾਹੀਦੀ ਹੈ। ਸਭ ਤੋਂ ਜਿਹੜਾ ਪੁਆਇੰਟ ਹੈ ਇਹ ਬੜਾ ਕੀਮਤੀ ਹੈ। ਇਹਦੇ ਰਿਸ਼ਤੇ ਦੇ ਵਿੱਚ ਵੀ ਸਾਡਾ ਪਿਆਰ ਘਟਦਾ ਜਦੋਂ ਅਸੀਂ ਇੱਕ ਦੂਜੇ ਨੂੰ ਸਨਮਾਨ ਨਹੀਂ ਦਿੰਦੇ, ਫਿਰ ਦੋਵਾਂ ਦੇ ਵਿੱਚ ਇਹ ਦਰੇੜ ਪੈ ਜਾਂਦੀ ਹੈ। ਨੰਬਰ 5 'ਤੇ ਆਪਾਂ ਗੱਲ ਕਰਦੇ ਹਾਂ ਭਾਵਨਾ ਦੀ, ਕਿ ਇੱਕ ਦੂਜੇ ਦੀ ਭਾਵਨਾ ਦੀ ਅਸੀਂ ਕਦਰ ਕਰਨੀ ਆ। ਹੁਣ ਇਹ ਕਦਰ ਕਿਵੇਂ ਆ ਕਿ ਜਦੋਂ ਕੋਈ ਵੀ ਕਿਸੇ ਦਾ ਨਵਾਂ ਵਿਆਹ ਹੁੰਦਾ ਨਾ, ਕੋਈ ਗ੍ਰਹਿਸਤੀ ਜੀਵਨ ਦੇ ਵਿੱਚ ਨਵਾਂ ਨਵਾਂ ਆਉਂਦਾ ਤਾਂ ਹਰ ਇੱਕ ਦੇ ਵਿਚਾਰ ਅਲੱਗ ਅਲੱਗ ਹੁੰਦੇ ਆ। ਹੁਣ ਪਤਨੀ ਦੇ ਵਿਚਾਰ ਅਲੱਗ ਹੈ, ਪਤੀ ਦੇ ਅਲੱਗ ਹੈ। ਪਤਨੀ ਦਾ ਸੁਭਾਅ ਜਿਹੜਾ ਉਹ ਅਲੱਗ ਆ ਅਤੇ ਪਤਨੀ ਦਾ ਅਲੱਗ ਆ। ਹੁਣ ਜੇ ਦੋਵੇਂ ਸੋਚਣਗੇ ਵੀ ਇਹ ਮੇਰੇ ਵਾਂਗੂ ਹੋਵੇ, ਪਤੀ ਸੋਚੇ ਵੀ ਇਹ ਮੇਰੇ ਵਾਲਾ ਸੁਭਾਅ ਲਾਵੇ ਅਤੇ ਪਤਨੀ ਸੋਚੇ ਮੇਰੇ ਵਾਲਾ, ਉਹ ਸੋਚੇ ਵੀ ਜਿਹੜੇ ਮੇਰੇ ਅੰਦਰ ਵਿਚਾਰ ਹੈ ਉੱਦਾਂ ਦੇ ਵਿਚਾਰ ਪਤੀ ਵਿੱਚ ਹੋਵੇ, ਪਤਨੀ ਵਿੱਚ ਹੋਵੇ, ਇਹ ਰਿਸ਼ਤੇ ਫਿਰ ਇੱਦਾਂ ਨਿਭਦੇ ਨਹੀਂ। ਇਹ ਰਿਸ਼ਤਿਆਂ ਨੂੰ ਨਿਭਾਉਣ ਵਾਸਤੇ ਸਾਨੂੰ ਇੱਕ ਦੂਜੇ ਨਾਲ ਮਿਲ ਮਿਲ ਮਿਲਾ ਕੇ ਚੱਲਣਾ ਪੈਣਾ। ਜਿਹੜਾ ਕੁਝ ਜਿਵੇਂ ਹੁਣ ਪਤੀ ਦੇ ਜਿਹੜੇ ਪਤੀ ਵਿੱਚ ਗੁਣ ਹੈ ਉਹ ਪਤਨੀ ਵਿੱਚ ਆਉਣੇ ਚਾਹੀਦੇ ਆ, ਅਤੇ ਜਿਹੜੇ ਪਤਨੀ ਵਿੱਚ ਗੁਣ ਆ ਉਹ ਪਤੀ ਵਿੱਚ ਆਉਣੇ ਚਾਹੀਦੇ ਆ, ਫਿਰ ਰਿਸ਼ਤੇ ਨਿਭਣੇ ਨਾ। ਹੁਣ ਸੁਭਾਅ ਅਲੱਗ ਅਲੱਗ ਆ ਅਤੇ ਸੁਭਾਅ ਨੂੰ ਅਸੀਂ ਆਪਸ ਵਿੱਚ ਮਿਲਾ ਕੇ ਚੱਲਣਾ ਹੈ। ਨੰਬਰ ਆਪਾਂ 6 'ਤੇ ਗੱਲ ਕਰਾਂਗੇ ਜਦੋਂ ਵੀ ਆਪਾਂ ਆਪਣੇ ਘਰਾਂ ਵਿੱਚ ਆਮ ਗੱਲ ਹੁੰਦੀ ਹੈ ਵੀ ਪਤੀ ਪਤਨੀ ਦੀ ਲੜਾਈ ਝਗੜਾ ਆਪਸ ਵਿੱਚ ਬੜਾ ਹੋ ਜਾਂਦਾ, ਕਈ ਵਾਰੀ ਬੜੀਆਂ ਗੱਲਾਂ ਹੋ ਜਾਂਦੀਆਂ। ਥੋੜ੍ਹੀਆਂ ਥੋੜ੍ਹੀਆਂ ਗੱਲਾਂ ਨੂੰ ਲੈ ਕੇ ਜੇ ਅਸੀਂ ਬੋਲਾਂਗੇ ਨਹੀਂ ਇੱਕ ਦੂਜੇ ਦੇ ਨਾਲ, ਤੇ ਫਿਰ ਇਹ ਰਿਸ਼ਤਿਆਂ ਦੇ ਵਿੱਚ ਦਰੇੜ ਪੈ ਜਾਣੀ ਆ। ਇਹ ਰਿਸ਼ਤਿਆਂ ਦੇ ਵਿੱਚ ਆਪਣੇ ਲੜਾਈ ਝਗੜੇ 'ਤੇ ਕੰਟਰੋਲ ਕਰਨਾ, ਫਿਰ ਵੀ ਚਲੋ ਸੰਸਾਰਕ ਅਸੀਂ ਕਾਰ ਵਿਹਾਰ ਕਰਦੇ ਹਾਂ, ਇਹਦੇ ਵਿੱਚ ਲੜਾਈ ਝਗੜੇ ਹੋ ਜਾਂਦੇ ਆ। ਇਹਨਾਂ ਲੜਾਈ ਝਗੜਿਆਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਬਰੀਕੀ ਵਿੱਚ ਨਹੀਂ ਜਾਣਾ ਹੁੰਦਾ। ਪਤੀ ਪਤਨੀ ਨੇ ਲੜਾਈ ਝਗੜਾ ਹੋ ਗਿਆ ਜੀ, ਅਸੀਂ 6-6 ਮਹੀਨੇ ਬੋਲਣਾ ਹੀ ਨਹੀਂ, ਜਾਂ ਆਪਣੀ ਪਤੀ ਦੀਆਂ ਗੱਲਾਂ ਕਿਸੇ ਕੋਲ ਕਰੀ ਜਾਣੀਆਂ ਵੀ ਇਹ ਬੜਾ ਮਾੜਾ ਹੈ, ਇਹਨੇ ਮੇਰੇ ਨਾਲ ਐਂ ਕੀਤਾ, ਅਤੇ ਪਤੀ ਨੇ ਆਪਣੀ ਪਤਨੀ ਨੂੰ ਕੁੱਟਮਾਰ ਕਰਨੀ, ਉਹਦੀਆਂ ਗੱਲਾਂ ਬਾਤਾਂ ਦੂਸਰੇ ਕੋਲ ਕਰਨੀਆਂ ਜਾਂ ਉਹਨੂੰ ਬਹੁਤ ਤੰਗ ਕਰਨਾ। ਇਹ ਇੱਕ ਬਹੁਤ ਵੱਡੀ ਸਾਡੇ ਅੰਦਰ ਭੈੜ ਪੈਦਾ ਹੁੰਦੀ ਹੈ ਵੀ ਇਹ ਪਤਨੀ ਦੀ ਗੱਲ ਕਿਸੇ ਦੂਸਰੇ ਕੋਲ ਕਰਨੀ ਅਤੇ ਪਤਨੀ ਨੇ ਆਪਣੀ ਪਤੀ ਦੀ ਗੱਲ ਕਿਸੇ ਕੋਲ ਕਰਨੀ, ਇਹ ਸਭ ਤੋਂ ਵੱਡੀ ਸਾਡੇ ਵਿੱਚ ਬੁਰਾਈ ਹੈ। ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ ਤਾਂ ਇਸ ਨਾਲ ਸਾਨੂੰ ਬਹੁਤ ਵੱਡਾ ਨੁਕਸਾਨ ਹੁੰਦਾ। ਇਸ ਨਾਲ ਪਤੀ ਪਤਨੀ ਦਾ ਪਿਆਰ ਬੜਾ ਘਟਦਾ ਹੈ। ਇਹ ਗੱਲਾਂ 'ਤੇ ਅਸੀਂ ਨਹੀਂ ਜਾਣਾ। ਜੇ ਲੜਾਈ ਝਗੜਾ ਹੋ ਵੀ ਜਾਂਦਾ ਹੈ ਤਾਂ ਅਸੀਂ ਆਪਸ ਵਿੱਚ ਰਾਏ ਮਸ਼ਵਰਾ ਕਰਕੇ ਲੜਾਈ ਝਗੜੇ ਨੂੰ ਖਤਮ ਕਰ ਲੈਣਾ ਹੈ ਅਤੇ ਆਪਣਾ ਜਿਹੜਾ ਗ੍ਰਹਿਸਤੀ ਜੀਵਨ ਆ ਉਹਨੂੰ ਫਿਰ ਦੁਬਾਰਾ ਸ਼ੁਰੂ ਕਰਨਾ ਹੁੰਦਾ ਹੈ। ਨੰਬਰ 7 'ਤੇ ਪਤੀ ਅਤੇ ਪਤਨੀ ਵਿੱਚ ਬਹੁਤ ਜਿਹੜਾ ਆਪਸ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਪਿਆਰ ਨਾ, ਪਿਆਰ ਇੱਕ ਦੂਜੇ ਨਾਲ ਇੰਨਾ ਜ਼ਿਆਦਾ ਕਰੋ ਵੀ ਜੇ ਪਤਨੀ ਕਈ ਵਾਰੀ ਬਿਮਾਰ ਹੋ ਗਈ ਤਾਂ ਪਤੀ ਨੂੰ ਚਾਹੀਦਾ ਵੀ ਪਤਨੀ ਦੀ ਦੇਖ ਰੇਖ ਕਰਨੀ, ਉਹਦੇ ਨਾਲ ਕੰਮ ਕਰਾਉਣਾ। ਹੁਣ ਕਈ ਵਾਰੀ ਪਤੀ ਜਿਹੜਾ ਬਿਮਾਰ ਹੋ ਜਾਂਦਾ ਅਤੇ ਪਤਨੀ ਦਾ ਫਰਜ਼ ਬਣਦਾ ਵੀ ਪਤੀ ਦੀ ਦੇਖ ਰੇਖ ਕਰਨੀ। ਇਹ ਜਿਹੜੇ ਪੁਆਇੰਟ ਹੈ, ਇਹ ਬੜੇ ਕੀਮਤੀ ਪੁਆਇੰਟ ਹੈ। ਫਿਰ ਆਪਣਾ ਆ ਗਿਆ ਅੱਠਵਾਂ ਪੁਆਇੰਟ, ਇੱਕ ਦੂਜੇ ਨਾਲ ਅਸੀਂ ਗੱਲਬਾਤ ਕਰਦੇ ਰਹਿਣਾ ਹੈ। ਹੁਣ ਕੀ ਹੁੰਦਾ ਹੈ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੀ ਹੈ ਵੀ ਜਦੋਂ ਨਵਾਂ ਨਵਾਂ ਵਿਆਹ ਹੁੰਦਾ ਇੱਕ ਦੂਜੇ ਦਾ, ਉਦੋਂ ਤਾਂ ਬੜਾ ਪ੍ਰੇਮ ਹੁੰਦਾ ਹੈ, ਅਤੇ ਜਿਵੇਂ ਜਿਵੇਂ ਇਹ ਅਸੀਂ ਪੁਰਾਣੇ ਹੁੰਦੇ ਜਾਂਦੇ ਹਾਂ, ਸਾਡੇ ਬੱਚੇ ਹੁੰਦੇ ਜਾਂਦੇ ਆ, ਅਤੇ ਅਸੀਂ ਇੱਕ ਦੂਜੇ ਵਾਸਤੇ ਟਾਈਮ ਕੱਢਣੋਂ ਹਟ ਜਾਂਦੇ ਹਾਂ। ਅਸੀਂ ਆਪਣੇ ਕੰਮਾਂ ਵਿੱਚ ਬਿਜੀ ਹੋ ਜਾਂਦੇ ਹਾਂ, ਜਾਂ ਅਸੀਂ ਕਈ ਵਾਰੀ ਇਹੋ ਜਿਹੇ ਬੰਦੇ ਜਿਹੜੇ ਨਸ਼ਿਆਂ ਵਿੱਚ ਪੈ ਜਾਂਦੇ ਆ, ਦਾਰੂ ਪੀਣ ਲੱਗ ਪੈਂਦੇ, ਹੋਰ ਕਈ ਨਸ਼ੇ ਪ੍ਰਕਾਰ ਦੇ ਕਰਦੇ ਆ, ਅਤੇ ਉਹ ਆਪਣੇ ਪਤੀ ਨੂੰ ਟਾਈਮ ਨਹੀਂ ਦਿੰਦੇ, ਉਹਦੇ ਸ਼ੌਂਕ ਨਹੀਂ ਪੂਰੇ ਕਰਦੇ, ਉਹਨੂੰ ਕਿਤੇ ਘੁਮਾਉਣ ਵਾਸਤੇ ਨਹੀਂ ਲੈ ਕੇ ਜਾਂਦੇ, ਜਾਂ ਉਹਦੇ ਨਾਲ ਨਫ਼ਰਤ ਕਰਨ ਲੱਗ ਪੈਂਦੇ ਆ। ਫਿਰ ਇਹ ਰਿਸ਼ਤਿਆਂ ਦੇ ਵਿੱਚ ਬੜਾ ਦਰੇੜ ਪੈਂਦੀ ਹੈ, ਫਿਰ ਇਹ ਰਿਸ਼ਤੇ ਨਹੀਂ ਨਿਭਦੇ। ਸਾਨੂੰ ਚਾਹੀਦਾ ਵੀ ਜਿਹੜਾ ਸਾਡੀ ਪਤਨੀ ਹੈ ਉਹਨੂੰ ਅਸੀਂ ਵੱਧ ਤੋਂ ਵੱਧ ਟਾਈਮ ਦੇਣਾ ਹੈ, ਉਹਦੇ ਨਾਲ ਅਸੀਂ ਗੱਲਬਾਤ ਕਰਨੀ ਹੈ, ਅਤੇ ਪਤਨੀ ਦਾ ਵੀ ਫਰਜ਼ ਬਣਦਾ ਵੀ ਉਹ ਵੀ ਆਪਣੇ ਪਤੀ ਨੂੰ ਗੱਲਾਂ ਬਾਤਾਂ ਕਰਕੇ ਟਾਈਮ ਦੇਵੇ, ਉਹਦੇ ਨਾਲ ਸਹਿਮਤੀ ਨਾਲ ਕੋਈ ਵੀ ਕੰਮ ਕਾਰ ਕਰੇ।
ਕਿਉਂਕਿ ਜਿਹੜਾ ਇਹ ਰਿਸ਼ਤਾ ਹੈ ਪਤੀ ਪਤਨੀ ਦਾ, ਇਹ ਬਹੁਤ ਜ਼ਿਆਦਾ ਨਾਜ਼ੁਕ ਰਿਸ਼ਤਾ ਹੁੰਦਾ ਹੈ। ਇਹਦੇ ਵਿੱਚ ਲੜਾਈ ਝਗੜੇ ਹੁੰਦੇ ਰਹਿੰਦੇ ਨੇ, ਇੱਧਰ ਉੱਧਰ ਦੀਆਂ ਗੱਲਾਂ ਬੜੀਆਂ ਹੁੰਦੀਆਂ ਰਹਿੰਦਾ ਹੈ। ਜੇ ਆਪਾਂ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਚੱਲਾਂਗੇ ਤੇ ਇਹ ਰਿਸ਼ਤੇ ਨਹੀਂ ਨਿਭਦੇਗੇ। ਨੰਬਰ 10 'ਤੇ ਆਪਾਂ ਕੀ ਕਰਨਾ ਕਿ ਤਾਰੀਫ ਕਰਨੀ ਆ। ਹੁਣ ਜਿਵੇਂ ਸਾਡੀ ਪਤਨੀ ਆ, ਤੇ ਕਈ ਲੋਕ ਹੁੰਦੇ ਆ ਵੀ ਪਤਨੀ ਦੀ ਕਿਤੇ ਛੋਟੀਆਂ ਛੋਟੀਆਂ ਗੱਲਾਂ ਤੋਂ ਬੇਇੱਜ਼ਤੀ ਕਰਦੇ ਰਹਿੰਦੇ ਆ। ਇਸ ਨਾਲ ਪਤਨੀ ਨਾਰਾਜ਼ ਹੋ ਜਾਂਦੀ, ਉਹਦੇ ਮਨ ਦੇ ਵਿੱਚ ਕੀ ਹੁੰਦਾ, ਨਫ਼ਰਤ ਪੈਦਾ ਹੁੰਦੀ ਆ। ਜਦੋਂ ਅਸੀਂ ਪਤਨੀ ਦੀ ਗੱਲ ਕਿਸੇ ਕੋਲ ਕਰਦੇ ਨਾ, ਜਾਂ ਜਦੋਂ ਕੋਈ ਚਾਰ ਬੰਦੇ ਖੜ੍ਹੇ ਹੁੰਦੇ ਨੇ ਅਤੇ ਅਸੀਂ ਪਤਨੀ ਦੀ ਉੱਥੇ ਬੇਇੱਜ਼ਤੀ ਕਰ ਦਿੱਤੀ, ਅਤੇ ਉਹਦੇ ਵਿੱਚ ਉਹ ਫਿਰ ਬੇਇੱਜ਼ਤੀ ਮਹਿਸੂਸ ਕਰਦੀ ਆ। ਅਸੀਂ ਆਪਣੀ ਪਤਨੀ ਦੀ ਹਮੇਸ਼ਾ ਤਾਰੀਫ ਕਰਦੇ ਰਹਿਣਾ ਵੀ ਤੂੰ ਬਹੁਤ ਸੋਹਣਾ ਕੰਮ ਕਰਦੀ ਆ, ਜਦੋਂ ਤੂੰ ਆਈ ਹੈ ਸਾਡੇ ਘਰੇ, ਸਾਡੇ ਘਰ ਸਵਰਗ ਬਣ ਗਿਆ, ਸਾਡਾ ਘਰ ਬੜਾ ਵਧੀਆ ਚੱਲਦਾ ਹੈ, ਤੇਰੇ ਆਉਣ ਨਾਲ ਮੇਰੀ ਜ਼ਿੰਦਗੀ ਬਦਲ ਗਈ, ਤੇਰੇ ਆਉਣ ਨਾਲ ਮੇਰੀ ਜ਼ਿੰਦਗੀ ਵਿੱਚ ਬੜਾ ਬਦਲਾਅ ਆ ਗਿਆ। ਇਹ ਜਿਹੜੀਆਂ ਚੀਜ਼ਾਂ ਹੈ, ਇਹ ਆਪਾਂ ਕਰਦੇ ਰਹਿਣਾ ਹੈ। ਅਤੇ ਜਿਹੜੀ ਪਤਨੀ ਹੈ, ਉਹਨੂੰ ਆਪਣੇ ਪਤੀ ਦੇ ਪ੍ਰਤੀ ਵਫਾਦਾਰ ਹੋਣਾ ਚਾਹੀਦਾ ਹੈ ਕਿ ਜੀ ਤੁਸੀਂ ਬਹੁਤ ਮਿਹਨਤ ਕਰਦੇ ਹੋ, ਤੁਹਾਡੀ ਮਿਹਨਤ ਦੇ ਬਦੌਲਤ ਅੱਜ ਆਪਾਂ ਇੱਥੋਂ ਤੱਕ ਪਹੁੰਚ ਗਏ ਹਾਂ, ਅੱਜ ਆਪਣਾ ਜਿਹੜਾ ਪਰਿਵਾਰ ਹੈ ਬਹੁਤ ਵਧੀਆ ਚੱਲ ਰਿਹਾ ਹੈ। ਇਹ ਚੀਜ਼ਾਂ ਦੇ ਨਾਲ ਸਾਡੇ ਰਿਸ਼ਤੇ ਵੱਧਦੇ ਆ। ਅਤੇ ਪਤੀ ਨੰਬਰ ਆਪਾਂ 11 ਜਿਹੜਾ ਪੁਆਇੰਟ ਹੈ ਕਿ ਪਤਨੀ ਪਤੀ ਦੇ ਵਿੱਚ ਝੂਠ ਦੀ ਭਾਵਨਾ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਪਤਨੀ ਝੂਠ ਬੋਲਦੀ ਹੈ, ਝੂਠ ਬੋਲਿਆ ਅਤੇ ਆਪਣੇ ਪਤੀ ਨੂੰ ਨਾ ਕੋਈ ਗੱਲ ਦੱਸੀ, ਉਦੋਂ ਕੀ ਹੁੰਦਾ ਹੈ, ਪਤਨੀ ਦੇ ਮਨ ਦੇ ਵਿੱਚ, ਪਤੀ ਦੇ ਮਨ ਦੇ ਵਿੱਚ ਨਫ਼ਰਤ ਪੈਦਾ ਹੁੰਦੀ ਹੈ। ਉਹਦੇ ਮਨ ਦੇ ਵਿੱਚ ਇਹ ਹੁੰਦਾ ਵੀ ਇਹ ਮੇਰੇ ਤੋਂ ਪਰਦਾ ਰੱਖਦੀ ਹੈ। ਕਦੇ ਵੀ ਅਸੀਂ ਇਹ ਰਿਸ਼ਤੇ ਦੇ ਵਿੱਚ ਇੱਕ ਦੂਜੇ ਨਾਲ ਝੂਠ ਬੋਲ ਕੇ ਰਿਸ਼ਤਾ ਨਹੀਂ ਨਿਭਾਉਣਾ, ਝੂਠ ਨਹੀਂ ਬੋਲਣਾ। ਹੁਣ ਕਈ ਵਾਰੀ ਕੀ ਹੁੰਦਾ ਵੀ ਜਦੋਂ ਸਾਡੇ ਬੱਚੇ ਵੱਡੇ ਹੋ ਜਾਂਦੇ ਨਾ, ਅਤੇ ਜਿਹੜੀ ਪਤਨੀ ਹੁੰਦੀ ਹੈ ਉਹ ਪਤੀ ਤੋਂ ਚੋਰੀ ਪੈਸੇ ਦੇਣ ਲੱਗ ਪੈਂਦੀ ਉਹਨਾਂ ਨੂੰ, ਅਤੇ ਜਦੋਂ ਉਹਨਾਂ ਨੂੰ ਚੋਰੀ ਪੈਸੇ ਦਿੰਦੀ ਆ ਤਾਂ ਉਹ ਫਿਰ ਬੱਚੇ ਵਿਗੜ ਜਾਂਦੇ ਆ, ਅਤੇ ਉਹ ਵਿਗੜਨ ਦੇ ਨਾਲ ਜਿਹੜਾ ਘਰ ਦਾ ਜਿਹੜਾ ਸਰਕਲ ਖਰਾਬ ਹੋ ਜਾਂਦਾ। ਇਸ ਕਰਕੇ ਪਤੀ ਪਤਨੀ ਨੇ ਆਪਸ ਵਿੱਚ ਕਦੇ ਵੀ ਇੱਕ ਦੂਜੇ ਨਾਲ ਝੂਠ ਨਹੀਂ ਬੋਲਣਾ। ਹੁਣ ਪਤੀ ਪਤਨੀ ਹੁੰਦਾ, ਹੁਣ ਆਪਾਂ ਗੱਲ ਕਰਦੇ ਹਾਂ ਪਤੀ ਦੀ। ਹੁਣ ਜਿਵੇਂ ਪਤੀ ਬਾਹਰੋਂ ਕਿਤੇ ਦਾਰੂ ਪੀ ਕੇ ਆ ਗਿਆ, ਜਾਂ ਕਿਸੇ ਨੂੰ ਆਪਣੀ ਮਰਜ਼ੀ ਨਾਲ ਪੈਸੇ ਦੇ ਦਿੱਤੇ, ਜਾਂ ਕਿਸੇ ਗਲਤ ਬੰਦੇ ਨਾਲ ਦੋਸਤੀ ਪਾ ਲਈ ਅਤੇ ਘਰੇ ਆ ਕੇ ਝੂਠ ਬੋਲਤਾ ਜੀ ਮੈਂ ਤਾਂ ਉੱਥੇ ਗਿਆ ਹੀ ਨਹੀਂ, ਮੈਂ ਇਹ ਕੰਮ ਕੀਤਾ ਹੀ ਨਹੀਂ, ਫਿਰ ਵੀ ਰਿਸ਼ਤੇ ਦੇ ਵਿੱਚ ਸਾਡੀ ਦਰੇੜ ਪੈਂਦੀ ਹੈ, ਨਫ਼ਰਤ ਪੈਦਾ ਹੁੰਦੀ ਹੈ। ਇਸ ਕਰਕੇ ਰਿਸ਼ਤੇ ਦੇ ਵਿੱਚ ਝੂਠ ਵੀ ਨਹੀਂ ਬੋਲਣਾ। ਅਤੇ ਨੰਬਰ 12 ਦੀ ਗੱਲ ਕਿ ਜਿਵੇਂ ਆਮ ਹੀ ਗੱਲ ਹੈ ਕਿ ਜੇ ਸਾਡੇ ਆਪਸ ਵਿੱਚ ਪਹਿਲਾਂ ਵੀ ਪੁਆਇੰਟ ਕੀਤਾ ਕਿ ਜੇ ਲੜਾਈ ਝਗੜਾ ਹੋ ਗਿਆ ਸਾਡੇ ਆਪਸ ਦੋਵਾਂ ਦੇ ਜੀਆਂ ਦੇ ਵਿੱਚ, ਅਤੇ ਜਿਹੜੀਆਂ ਪੁਰਾਣੀਆਂ ਗੱਲਾਂ ਨਾ ਉਹ ਲੈ ਕੇ ਅਸੀਂ ਮਤਭੇਦ ਨਹੀਂ ਇਕੱਠੇ ਕਰਨੇ।
ਪੁਰਾਣੀਆਂ ਗੱਲਾਂ ਨੂੰ ਲੈ ਲੈ ਕੇ ਅਸੀਂ ਅੱਗੇ ਰੱਖੀ ਜਾਣਾ ਤੇ ਇਹ ਨਾਲ ਫਿਰ ਸਾਡੇ ਜਿਹੜਾ ਲੜਾਈ ਝਗੜੇ ਵਾਲਾ ਕੰਮ ਉਹ ਚੱਲਦਾ ਹੀ ਰਹਿਣਾ। ਅਸੀਂ ਪੁਰਾਣੀਆਂ ਗੱਲਾਂ ਨੂੰ ਕਦੇ ਨਹੀਂ ਲੈਣਾ, ਇਹ ਗੱਲਾਂ ਨੂੰ ਖਤਮ ਕਰਕੇ ਅਸੀਂ ਆਪਣਾ ਪ੍ਰੇਮ ਪਿਆਰ ਦੀ ਭਾਵਨਾ ਵਧਾਉਣੀ ਹੈ। ਤੇ ਨੰਬਰ ਜਿਹੜਾ ਆਪਣਾ ਲਾਸਟ ਪੁਆਇੰਟ ਹੈ ਵੀ ਅਸੀਂ ਪਤੀ ਪਤਨੀ ਨੇ ਦੋਵਾਂ ਨੇ ਇੱਕ ਦੂਜੇ ਨਾਲ ਮਿਲ ਕੇ ਕੰਮ ਕਰਨਾ। ਜੇ ਇਕੱਲੀ ਪਤਨੀ ਕੰਮ ਕਰ ਰਹੀ ਹੈ ਤੇ ਪਤੀ ਬੈਠਾ ਹੈ ਤੇ ਫਿਰ ਵੀ ਘਰ ਦਾ ਸਰਕਲ ਨਹੀਂ ਚੱਲਦਾ। ਹੁਣ ਜੇ ਪਤਨੀ ਸਾਡੀ ਇਕੱਲੀ ਹੈ, ਉਹਦੇ ਨਾਲ ਅਸੀਂ ਕੰਮ ਕਾਰ ਕਰਾਉਂਦੇ ਰਹਿਣਾ, ਇਹਦੇ 'ਚ ਕੋਈ ਸ਼ਰਮ ਨਹੀਂ, ਕਿਉਂਕਿ ਸਾਡਾ ਆਪਸ ਵਿੱਚ ਦੋਵਾਂ ਦਾ ਪਿਆਰ ਹੈ। ਇਹ ਨਹੀਂ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ, ਜ਼ਿੰਦਗੀ ਵਿੱਚ ਬੜੀਆਂ ਗਲਤੀਆਂ ਹੋ ਜਾਂਦੀਆਂ ਨੇ, ਮਨੁੱਖ ਗਲਤੀਆਂ ਦਾ ਪੁਤਲਾ, ਤੇ ਇੱਕ ਦੂਜੇ ਕੋਲੋਂ ਮਾਫੀ ਮੰਗ ਲੈਣੀ ਚਾਹੀਦੀ ਹੈ। ਇਹ ਨਹੀਂ ਵੀ ਪਤੀ ਕਹਿੰਦਾ ਜੀ ਪਤਨੀ ਮੇਰੇ ਕੋਲੋਂ ਮਾਫੀ ਮੰਗੇ ਤੇ ਪਤਨੀ ਜਿਹੜੀ ਕਹਿੰਦੀ ਉਹ ਮੇਰੇ ਕੋਲੋਂ ਮਾਫੀ ਮੰਗੇ, ਫਿਰ ਦੋਵਾਂ ਦੇ ਵਿੱਚ ਇੱਦਾਂ ਜਿਹੜਾ ਘੜੀਸ ਚੱਲਦੀ ਰਹਿੰਦੀ ਆ। ਇਹਨੂੰ ਖਤਮ ਕਰਨ ਵਾਸਤੇ ਇੱਕ ਦੂਜੇ ਕੋਲੋਂ ਮਾਫੀ ਮੰਗ ਲੈਣੀ ਚਾਹੀਦੀ ਹੈ ਤਾਂ ਕਿ ਜਿਹੜਾ ਇਹ ਰਿਸ਼ਤਾ ਨਿਭਿਆ ਰਵੇ। ਸੋ ਇਹ ਅੱਜ ਦਾ ਆਪਣਾ ਵਿਸ਼ਾ ਇਹ ਤਾਂ ਲਿਆ ਸੀਗਾ ਕਿਉਂਕਿ ਜਿਹੜਾ ਇਹ ਰਿਸ਼ਤਾ ਹੈ, ਇਹ ਰਿਸ਼ਤੇ ਦੇ ਵਿੱਚ ਬੜੇ ਕੇਸ ਆਉਂਦੇ ਨੇ, ਤਲਾਕ ਹੋ ਜਾਂਦੇ ਨੇ, ਲੜਾਈ ਝਗੜੇ ਪਤਨੀ ਪਤਨੀ ਦੇ ਵਿੱਚ ਬੜੇ ਚੱਲਦੇ ਰਹਿੰਦੇ ਨੇ। ਤੇ ਰਿਸ਼ਤੇ ਸਾਡੇ ਵਿੱਚ ਕਦੇ ਕਿਸੇ ਦਾ ਤਲਾਕ ਨਾ ਹੋਵੇ, ਕਿਸੇ ਕਿਸੇ ਦਾ ਪਿਆਰ ਨਾ ਘਟੇ, ਆਪਾਂ ਤਾਂ ਵਿਸ਼ਾ ਲਿਆ ਸੀ। ਸੋ ਇਸ ਵਿਸ਼ੇ 'ਤੇ ਅਮਲ ਕਰ ਲੈਣਾ, ਸਾਡੇ ਚੈਨਲ ਨੂੰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।